ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਹੁਤ ਭੈਣ ਭਰਾ ਮੈਨੂੰ ਫੋਨ ਲਾਉਂਦੇ ਨੇ ਬਾਈ ਯਾਰ ਜਰਸੀ ਲੈਣੀ ਆ, ਲੈਣੀ ਵੀ ਸੂਈ ਸਵਾਈ ਆ ਤੇ ਲੈਣੀ ਵੀ ਵੱਛੀ ਵਾਲੀ ਆ। ਤੇ ਅੱਜ ਸੋਨੇ ਦੇ ਸੁਹਾਗੇ ਵਾਲੀ ਗੱਲ ਆ ਕਿ ਤਿੰਨ ਨਗ ਵਿਖਾਉਣੇ ਆ, ਦੋ ਤਾਜ਼ੀਆਂ ਸੂਈਆਂ ਜਰਸੀਆਂ ਪੂਰੀਆਂ ਚੰਗੀਆਂ। ਇੱਕ ਦੇ ਮਗਰ ਤਾਂ ਵੱਛੀ ਆ, ਮੈਂ ਪੁੱਛਿਆ ਨਹੀਂ ਬਾਈ ਤੋਂ, ਸਾਹਮਣੇ ਦਿਸੀ ਜਾਂਦੀ ਆ, ਇਹਦੇ ਮਗਰ ਬੱਚਾ ਪਤਾ ਨਹੀਂ ਕੀ ਆ। ਤੇ ਤਿੰਨ ਜਾਨਵਰ ਆ, ਦੋ ਤਾਜ਼ੀਆਂ ਸੂਈਆਂ ਜਰਸੀਆਂ ਪੂਰੀਆਂ ਭਾਰੀਆਂ ਜਾਨ ਵਾਲੀਆਂ, ਇੱਕ ਗੱਭਣ ਤਿਆਰ ਵੈੜ। ਨਿੱਕੇ ਨਿੱਕੇ ਭਾਅ ਹੋਣਗੇ, ਪਰ ਜਰਸੀਆਂ ਬਹੁਤ ਚੰਗੀਆਂ, ਸੋਹਣੀਆਂ ਸੋਹਣੀਆਂ ਬਹੁਤ ਆ, ਰਾਜੀ ਬਹੁਤ ਆ, ਥਣ ਭਾਂਡੇ ਦੀਆਂ ਸਾਫ ਸੁਥਰੀਆਂ। ਇਨਫੋਰਮੇਸ਼ਨ ਲੈ ਦਿੰਦਾ, ਬਾਕੀ ਦੁੱਧ ਅੱਗੇ ਤੁਹਾਡੀ ਸੇਵਾ ਦਾ, ਜਿੰਨੀ ਸੇਵਾ ਕਰ ਲਓਗੇ ਓਨਾ ਕਰਮ ਵਾਲੀਆਂ ਦੁੱਧ ਦੇ ਦੇਣਗੀਆਂ। ਗੱਲਾਂ ਬਾਤਾਂ ਬਾਈ ਨਾਲ ਕਰ ਲੈਣੇ, ਪਰ ਜਾਨਵਰ 2 ਨੰਬਰ ਜਰਸੀ ਦਾ ਪੂਰਾ ਟੌਪ ਦਾ ਬੱਚਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਈਏ।
ਨਾਮ ਜਸਕਰਨ, ਪਿੰਡ ਕਾਲੇ ਕੇ, ਬਾਘਾ ਪੁਰਾਣਾ, ਮੋਗਾ।
ਫੋਨ ਨੰਬਰ ਦੱਸ ਦਈਏ।
98143 26166।
ਇੱਕ ਵਾਰੀ ਫੇਰ ਦੱਸ ਦਈਏ।
98143 26166।
ਤਿੰਨ ਜਾਨਵਰ।
ਹਾਂ ਬਾਈ, ਦੋ ਸੂਈਆਂ ਜਰਸੀਆਂ ਤੇ ਇੱਕ ਗੱਭਣ ਆ ਵੈੜ ਕ੍ਰਾਸ।
ਪਹਿਲਾਂ ਸੂਈ ਜਰਸੀ ਤੋਂ ਸ਼ੁਰੂ ਕਰ ਲਈਏ।
ਇਹ ਬਾਈ ਮੂੰਹ ਤੋਂ ਛੇ ਦੰਦ ਆ, ਛਿੱਗੀ ਆ, ਦੂਜਾ ਸੂਆ ਇਹਦਾ।
ਛਿੱਗੀ।
ਇਹ ਸੂਈ ਕੱਲ ਸੁਬਾਹ ਦੀ ਸੂਈ ਵੀ ਆ ਇਹ, ਤੇ ਮਗਰ ਵੱਛਾ ਇਹਦੇ।
ਮਗਰ ਬੱਚਾ।
ਹਾਂ, ਮਗਰ ਵੱਛਾ ਇਹਦੇ।
ਜੇਰ ਜੂਰ ਪੈਗੀ?
ਜੇਰ ਜੂਰ ਦੀ ਆਪਣੇ ਦੋਨਾਂ ਵੈੜਾਂ ਦੀ ਗਾਰੰਟੀ ਆ।
ਕਿੰਨਾ ਕੁ ਦੁੱਧ ਦੇ ਦੂ?
ਬਾਈ ਬਾਕੀ ਗਾਂ ਅਗਲਾ ਆਪੋ ਆਪਣੇ ਮੰਨ ਲਿਆ ਹਨਾ, ਵੀ ਆਪਾਂ 14-15 ਕਿਲੋ ਮੰਨ ਕੇ ਲਈਏ।
14-15।
ਹਾਂ, ਇੰਨਾ ਦੇਣਾ ਵੀ ਚਾਹੀਦਾ ਇਹਨੂੰ। ਬਾਕੀ ਐ ਵੈੜ ਦੇ ਸਿੰਗ ਆ ਮਾੜੇ ਮੋਟੇ, ਬਾਕੀ ਬਰੀਡ ਬਰੂਡ ਚੰਗੀ ਆ।
ਸਹੀ ਹੈ ਦੋਸਤੋ, ਦੋ ਜਰਸੀਆਂ, ਦੋਵੇਂ ਜਰਸੀਆਂ ਬਰੀਡ 'ਚ ਫੁੱਲ ਹੀ ਆ, ਪਰ ਇੱਕ ਦੇ ਸਿੰਗ ਹੈਗੇ ਆ।
ਸਿੰਗਾਂ ਦਾ ਬਾਈ ਇਹਨੂੰ ਕੋਈ ਹੈ ਨਹੀਂਗਾ ਚੱਕਰ
ਹਾਂ, ਤੇ ਜੇ ਕਿਸੇ ਨੂੰ ਬਾਹਲਾ ਫਿਰ ਘੋਨੀ ਵੀ ਹੈਗੀ ਆ, ਅਗਲਾ ਘੋਨੀ ਲੈ ਲੇ, ਮਗਰ ਵੀ ਘੋਨੀ ਦੇ ਵੱਛੀ ਆ। ਤੇ ਉਹ ਜਾਂ ਥੋੜੇ ਥੋੜੇ ਸਿੰਗ ਉਹ ਜਾਂ ਮੁੱਲ ਵੀ ਨਿੱਕਾ ਹੋਣਾ, ਘੋਨੀ ਦਾ ਮੁੱਲ ਵੀ ਵੱਧ ਹੋਣਾ। ਬਾਕੀ ਬਰੀਡ ਦੋਵਾਂ ਜਰਸੀਆਂ ਦੀ ਬਹੁਤ ਆ। 14-15 ਕਿਲੋ ਦੁੱਧ ਪਿਆ ਜੂ, ਮੂੰਹ ਤੋਂ ਛਿੱਗੀ ਆ, ਦੂਜਾ ਸੂਆ, ਬਰੀਡ ਬਰੂਡ ਬਹੁਤ ਆ। ਆਦੀ ਚਵਾਈ ਵਾਲੇ ਥਣ, ਮਗਰ ਮੇਲ ਕਾਫ ਆ ਇਹਦੇ ਬਛੜਾ, 2 ਨੰਬਰ ਦੇ ਮਗਰ ਫੀਮੇਲ ਕਾਫ ਬਛੜੀ ਆ। ਥਣ ਵੇਖ ਲਓ, ਸੋਹਣੇ ਥਣ, ਗੁਲਾਬੀ ਹੱਥ ਦੀ ਚਵਾਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਕੋਈ ਵਾਧੂ ਫੋਟ ਛਾਂਗ ਹੈ ਨਹੀਂ। ਦੁੱਧ 14-15।
ਗੱਬਣ ਦੇ ਕਿਤੇ ਮਾੜਾ ਮੋਟਾ ਪੈਰ ਪੂਰ ਮਰਾ ਲਿਆ ਹੋਣਾ ਨੇ, ਉਹਦਾ ਖਰੀਦ ਜਿਹਾ ਲਈ ਜਾਂਦਾ ਉਹਦਾ, ਉਹਦਾ ਨਹੀਂ ਕੋਈ ਚੱਕਰ।
ਆਹ ਉਹ ਤਾਂ ਨਾਰਮਲ ਗੱਲ ਆ, ਤਾਂ ਵਾਲੇ ਪਾਸੇ ਹੀ ਆ।
ਹਾਂ, ਪੀੜ ਪੂੜ ਜਮਾਂ ਨਹੀਂ ਮੰਨਦੀ, ਕਹੇਗਾ ਆਪਾਂ ਧਾਰਾਂ ਹੀ ਮਾਰ ਕੇ ਦਿਖਾ ਦਿੰਦੇ, ਉਹ ਵੀ ਦਿੱਕਤ ਹੈ ਨਹੀਂ ਗੀ ਕੋਈ।
ਸਹੀ ਆ ਦੋਸਤੋ, ਜੇ ਹੁੰਦੀ ਤਾਂ ਆਪਾਂ ਪਹਿਲਾਂ ਹੀ ਕਹਿ ਦੇਣਾ ਸੀ, ਪਰ ਉਹ ਤਾਂ ਵਾਲੇ ਪਾਸੇ ਕੋਈ ਮਾੜਾ ਮੋਟਾ ਪੈਰ ਖੁਰ ਖੁਰ ਵੱਜਿਆ ਵਾ ਮੂਹਰੋਂ ਤੇ ਉਹ ਖਰੀਂਡ ਆਇਆ ਹੋਇਆ ਵਾ, ਤੁਹਾਡੇ ਸਾਹਮਣੇ ਆ। ਗੁਲਾਬੀ ਥਣ, ਹੱਥ ਦੀ ਚਵਾਈ ਵਾਲੇ, ਧਾਰਾਂ ਹੀ ਮਾਰ ਕੇ ਬਾਈ ਕਹਿੰਦਾ ਵਿਖਾ ਦਿੰਨੇ ਆ।
ਆਪਾਂ ਧਾਰਾਂ ਹੀ ਮਾਰ ਦਿੰਦੇ ਬਾਈ, ਵਹਿਮ ਨਹੀਂ, ਮੈਂ ਵੀ ਨਿਕਲ ਜੂਗਾ।
ਹਾਂ, ਆ ਲਓ ਜੀ, ਮੋਟੀ ਧਾਰ ਆ,
ਆਹ ਲਓ ਜ਼ਖਮ ਜੋ ਆਪਾਂ ਜਮਾਂ ਉੱਤੋਂ ਫੜ ਕੇ ਮਾਰ ਉਹ ਜਿਹੀ ਨਹੀਂ ਗੱਲ ਕੋਈ ਜਮਾਂ।
ਹਾਂ, ਲਓ ਜੀ, ਉੱਤੋਂ ਫੜ ਕੇ ਮਾਰਤਾ। ਹਾਲਾਂਕਿ ਜਿਹਦੇ ਨਾਲ ਸੌਦਾ ਉਹ ਭਾਵੇਂ ਬਚਾ ਕੇ ਸਾਈਡ ਤੋਂ ਫੜ ਕੇ ਵੀ ਧਾਰਾਂ ਮਾਰ ਸਕਦਾ, ਪਰ ਬਾਈ ਨੇ ਤਾਂ ਉੱਤੋਂ ਫੜ ਕੇ ਮਾਰਤਾ। ਜੇ ਕਿਸੇ ਦੇ ਮਨ ਨੂੰ ਆਏ ਨਾ ਧੜਕੂ ਰਵੇ ਕਿ ਉਹ ਮਾੜਾ ਜਿਹਾ ਖਰੀੜ ਕਰਕੇ ਤੇ ਹੋਰ ਨਾ ਕਿਤੇ ਗਾਂ ਲੱਤ ਲੁੱਤ ਮਾਰੇ, ਤੇ ਜਿਹਨੇ ਬਚਾ ਕੇ ਚਵਾਈ ਕਰਨੀ ਉਹ ਥੋੜਾ ਜਿਹਾ ਸਾਈਡ ਤੋਂ ਫੜ ਕੇ ਵੀ ਦਿਹਾੜੀ ਡੰਗ ਚਵਾਈ ਕਰ ਸਕਦਾ, ਉਦੋਂ ਨੂੰ ਖਰੀਂਡ ਲੈ ਜਾਊਗਾ, ਫੇਰ ਕੋਈ ਚੱਕਰ ਹੀ ਨਹੀਂਗਾ। ਦੁੱਧ 14 ਪਿਆ ਜੇ, 15 ਪਿਆ ਜੇ, ਖੁੱਲਾ ਪਿਆ ਜੂ। ਜਰਸੀ ਬਰੀਡ ਦੀ ਫੁੱਲ ਸੋਹਣੀ ਵੱਛੀ। ਇਹ ਤਾਂ ਕਿਸੇ ਦੀ ਘਾਲੋਂ ਆ, ਸਿੰਗ ਨਹੀਂ ਦਗਾਏ, ਜੇ ਸਿੰਗ ਦਗਾਏ ਹੁੰਦੇ ਤੇ ਡੂਢੇ ਪੈਸਿਆਂ ਦੀ ਵੱਛੀ ਸੀ। ਚਲੋ ਇਹ ਕਿਹੜਾ ਮਾਰਦੀ ਹੈ, ਜੇ ਮਾਰਦੀ ਹੋਵੇ ਫੇਰ ਹੁੰਦਾ। ਦੁੱਧ ਜਰਸੀਆਂ ਦਾ ਮੱਝਾਂ ਵਰਗਾ ਹੁੰਦਾ, ਨਿੱਕਾ ਜਿਹਾ ਭਾ।
ਇਹ ਬਈ 55,000 ਚ ਮਾਨਤਾਨ ਕਰ ਦਾਂਗੇ।
ਸਹੀ ਆ ਦੋਸਤੋ, ਲੋਟ ਹੀ ਭਾ। ਬਾਕੀ ਹੈ ਨਵਾਂ ਹਾਣਾ, ਦੂਜਾ ਸੂਆ, 6 ਦੰਦ।
ਬਾਕੀ ਆਏ ਆ, ਜਿਹੜੀ ਵੈੜ ਦੰਦਾਂ 'ਚ ਗਈ ਉਹ ਦੰਦਾਂ 'ਚ ਹੀ ਨਿਕਲੂਗੀ।
ਠੀਕ ਹੈ।
ਜੇ ਮੰਨ ਲਾ 19 21 ਹੋਊਗੀ, ਆਪਾਂ ਕਿਰਾਇਆ ਵੀ ਦੇ ਦਾਂਗੇ ਅਗਲੇ ਦਾ, ਜੇ ਦੰਦਾਂ 'ਚੋਂ ਵੈੜ ਕੋਈ ਗਲਤ ਨਿਕਲ ਜੇ।
ਸਹੀ। ਤੇ ਕਈ ਲੋਕੀ ਇਹੋ ਜਿਹੇ ਵੀ ਹੈਗਾ, ਦੋਂਦੀ ਕਹਿੰਦੇ ਉਹ ਹੁੰਦੀ ਜਵਾਨ।
ਉਹ ਹੁਣ ਰੱਬ ਨੂੰ ਪਤਾ, ਉਹ ਫਿਰ ਬਾਈ ਯਾਰ ਚਲੋ ਛੱਡਣ ਫਾਇਦਾ ਨਹੀਂ ਕੋਈ, ਉਹ ਉੱਥੇ ਹੀ ਚੱਲੀ ਜਾਂਦਾ, ਉਹ ਸਰਕਲ ਉੱਥੇ ਹੀ ਘੁੰਮੀ ਜਾਂਦਾ।
ਹਾਂ, ਪਰ ਮਾੜੀ ਗੱਲ ਆ। ਹਾਂ, ਇਹ ਤਾਂ ਗੱਲ ਹੈਗੀ ਆ।
ਜੇ ਇੱਕ ਜੋ ਝੂਠ ਮਾਰ ਗਿਆ ਆਪਾਂ 1000 ਰੁਪਏ ਵੱਧ ਲੈ ਲਾਂਗੇ, ਉਹ ਨਾਲ ਦੂਜੀ ਉਹਦੀ ਐ ਕਹਿੰਦੀ ਆ ਜਾ ਇੱਧਰ, ਹਾਂ ਜਿੰਨੇ ਲਏ ਆ ਹੁਣ ਇੱਧਰ ਜਾਣਗੇ।
ਹਾਂ ਹਾਂ, ਇੱਧਰ ਕਰ ਗੱਲ ਆ ਗਈ। 55,000 ਦੀ ਦੇ ਦੇਣੀ ਆ। ਪਰ ਮਾੜੀ ਗੱਲ ਆ, ਜੇ ਦੰਦਾਂ ਦਾ ਜ਼ਿਕਰ ਕਰਦੇ ਆ ਨਾ, ਦੋਂਦੀ ਚੌਗੀ ਛਿੱਗੀ ਕਹਿੰਦੇ ਆ, ਜੇ ਉਹ ਹੈਗੀ ਆ ਤਾਂ ਤਾਂ ਹੀ ਦੱਸਿਆ ਕਰੋ। ਸਾਰਿਆਂ ਨੂੰ ਨਹੀਂ ਮੈਂ ਕਹਿੰਦਾ, ਵਿੱਚ ਬਹੁਤ ਚੰਗੇ ਬੰਦੇ ਸਾਫ ਸੁਥਰੇ ਵੀ ਹੈਗੇ ਆ, ਤੇ ਜ਼ਰੂਰੀ ਨਹੀਂਗਾ ਕਿ ਇਹ ਮਹਿਕਮੇ 'ਚ ਹਰੇਕ ਮਹਿਕਮੇ 'ਚ ਹੀ ਮਾੜੇ ਅਨਸਰ ਹੈਗੇ ਆ।
ਮਾੜੇ ਇੱਕ ਦੋ ਹੁੰਦੇ ਆ, ਉਹਦੇ ਕਰਕੇ ਨਾ ਸਾਰੇ ਬੰਦੇ ਬਦਨਾਮ ਹੋ ਜਾਂਦੇ ਆ।
ਹਾਂ, ਉਹ ਦੂਜਿਆਂ ਨੂੰ ਹੀ ਬਦਨਾਮ ਕਰਦੇ। ਹਾਂ ਹਾਂ, ਇਹ ਗੱਲ ਕਹਿਣਾ ਸੌਖਾ।
ਬਾਕੀ ਆ ਥੋੜੀ ਜਿਹੀ ਲਾਈਨ ਹੀ ਉਹੋ ਜਿਹੀ ਆ, ਹਰੇਕ ਬੰਦਾ ਕਹਿੰਦਾ ਵਪਾਰੀ ਆਏ ਆ, ਪਰ ਬਥੇਰੇ ਬੰਦੇ ਹੈਗੇ ਆ ਵਪਾਰੀ ਸਹੀ ਆ, ਬਹੁਤ ਹੈਗੇ ਆ ਬਈ।
ਹਾਂ, ਸਾਫ ਸੁਥਰੇ ਬਹੁਤ ਹੈਗੇ ਆ। ਹਾਂ, ਗੁਲਾਬੀ ਥਣ, ਮੋਟੇ ਮੋਟੇ ਹੱਥ ਦੀ ਚਵਾਈ ਵਾਲੇ, ਦੂਜਾ ਸੂਆ, 6 ਦੰਦ, 14 ਪਿਆ ਜੇ, 15 ਪਿਆ ਜੇ, ਖੁੱਲਾ ਦੁੱਧ ਪਿਆ ਜੂ। 55,000 ਦੀ ਦੇ ਦੇਣੀ ਆ। ਫੰਡਰ ਮੱਝਾਂ ਵਾਲਾ ਹੀ ਭਾ। 2 ਨੰਬਰ ਤੇ ਆ ਜਾ।
ਇਹ ਬਈ ਮੂੰਹ ਤੋਂ ਦੋ ਦੰਦ ਆ, ਦੋਂਦੀ ਆ।
ਦੋਂਦਾ ਬੱਚਾ।
ਹਾਂ, ਇਹ ਮੰਨ ਲਾ ਵੀ ਸੁਬਾਹ ਹੀ ਸੂਈ ਆ 4 ਕੁ ਵਜੇ ਹਜੇ, ਇਹਦੇ ਮਗਰ ਵੱਛੀ ਆ।
ਜੇ ਤੂੰ ਰੋਕੇ
ਜਮਾਂ ਜੇਰ ਦੀ ਦੋਨਾਂ ਵਹਿੜਾਂ ਦੀ ਗਾਰੰਟੀ ਆ, ਜਿਹੜੀ ਮਰਜ਼ੀ ਲੈ ਲੈ ਕੋਈ ਵੀ।
ਕਿੰਨਾ ਕੁ ਦੁੱਧ ਦੇ ਦੂ?
ਬਈ ਯਾਰ ਵੀ ਪਹਿਲਾਂ ਹੈਗੀ ਆ, ਅੰਦਾਜ਼ਾ ਹੀ ਆ 15-16 ਕਿਲੋ ਮੰਨ ਕੇ ਕੋਈ ਲੈ ਲੇ ਹਨਾ, ਹਰਾਰੀ ਵੀ ਹੈਗੀ ਆ, ਬਾਕੀ ਕੋਈ ਅਗਲਾ ਆਪੋ ਆਪਣੀ ਸਮਝ ਆ ਕਿੰਨਾ ਕੁ ਚੋ ਸਕਦਾ ਨਾ।
ਆ ਰਾਜੀ ਰੂਜੀ ਬਹੁਤ ਆ। ਹਾਂ, ਸਹੀ ਆ ਦੋਸਤੋ, ਇਹ ਵੀ ਗੱਲ ਬਾਈ ਨੇ ਬਹੁਤ ਵਧੀਆ ਕੀਤੀ ਆ ਕਿ ਵੈੜ ਦੇ ਹਿਸਾਬ ਨਾਲ, ਕੁਆਲਿਟੀ ਦੇ ਹਿਸਾਬ ਨਾਲ, ਕੱਦ ਦੇ ਹਿਸਾਬ ਨਾਲ, ਵਜਨ ਦੇ ਹਿਸਾਬ ਨਾਲ। ਆਹ ਵੇਖੋ, ਦੋ ਦੰਦ ਆ, ਸਾਈਡਾਂ ਵਾਲੇ ਦੁੱਧ ਦੰਦ, ਤਿੰਨ ਤਿੰਨ ਦੰਦ ਦੋਨੇ ਪਾਸੇ, ਨਿੱਕੇ ਨਿੱਕੇ ਦੁੱਧ ਦੰਦ, ਦੋ ਵਿਚਾਲੇ ਵੱਡੇ ਦੰਦ ਆ, ਦੋਂਦੀ ਵੱਛੀ ਆ। ਜਿਹੜੇ ਹਿਸਾਬ ਨਾਲ ਵੈੜ ਦੀ ਜਾਤ, ਬਰੀਡ, ਕੁਆਲਿਟੀ ਆ, ਫਿੱਟ ਫਿੱਟ ਲੇਵਾ, 15-16 ਦਾ ਵੀਰ ਕਹਿੰਦਾ ਆਰਾਮ ਨਾਲ ਹੀ ਪਿਆ ਜੂ। ਬਾਕੀ ਭਰਾਵੋ ਤੁਹਾਡੀ ਸੇਵਾ, ਆਪਾਂ ਵੀਰ ਕਹਿੰਦਾ ਵੱਧ ਨਹੀਂ ਕਹਿੰਦੇ ਬਾਹਲਾ ਐਵੇਂ, ਉਹ ਤੁਹਾਡੀ ਸੇਵਾ।
ਮੋਟੇ ਮੋਟੇ ਥਣ ਆ, ਥਣ ਬਹੁਤ ਚੰਗਾ, ਜਿਹੜੇ ਹਿਸਾਬ ਨਾਲ ਪਹਿਲਣ ਆ ਉਹ ਹਿਸਾਬ ਨਾਲ ਥਣ ਦੂਜਣ ਵਾਲਾ, ਮੂੰਹ ਤੋਂ ਦੋ ਦੰਦ ਆ, ਦੋਂਦਾ ਬੱਚਾ ਤੇ ਮਗਰ ਵੀ ਬੱਚਾ ਕੰਮ ਦਾ, ਵੱਛੀ ਹੈ। 2 ਕੁ ਮਹੀਨੇ ਦੁੱਧ ਛੱਡ ਲਓਗੇ, ਆਉਂਦੇ ਸਮੇਂ ਸਵੇਰ ਨੂੰ ਆਪਦੀ ਮਾਂ ਦੇ ਮਗਰ ਵਹਿੜ ਤਿਆਰ ਹੋ ਜੂਗੀ। ਜਰਸੀ ਬਰੀਡ ਦੀ ਫੁੱਲ ਸੋਹਣੀ ਵੱਛੀ ਹੈ। ਥਣ ਵੇਖੋ ਬਾਹਲਾ ਚੰਗਾ, ਮੋਟਾ ਜਾਨ ਵਾਲਾ, ਆਦੀ ਚੁਆਈ ਵਾਲਾ, ਨੋਕ ਵਾਲਾ ਥਣ ਆ। ਰਾਜੀ ਫੁੱਲ ਹੀ ਹੈ, ਕੋਈ ਮਰੀ ਹੰਬੀ ਨਾ ਮੰਨੇ। ਇੱਕ ਨੰਬਰ ਵੀ ਰਾਜੀ ਆ, ਐ ਨਹੀਂ ਕਿ ਇੱਕ ਨੰਬਰ ਲਿੱਸੀ ਆ, ਇੱਕ ਨੰਬਰ ਵੀ ਰਾਜੀ ਆ।
ਇਹ ਤਾਂ ਵੈੜ ਦੇ ਬਾਈ ਦੇ ਸਿੰਗ ਦਿਖਾਏ ਹੁੰਦੇ ਵੈੜ ਦਾ ਮੁੱਲ ਹੋਰ ਹੀ ਹੋਣਾ ਸੀ, ਫਿਰ ਆਪਾਂ ਨੂੰ ਵੀ ਨਹੀਂ ਬਈ ਆਹ ਭਾ ਦੇਣੀ ਸੀ ਕਿਸੇ ਨੇ, ਆਪਾਂ ਨੂੰ ਵੀ ਮਹਿੰਗੀ ਹੋਣੀ।
ਹਾਂ, ਇਹ ਤਾਂ ਗੱਲ ਸਹੀ ਹੈ। ਹਾਂ, ਤੈਨੂੰ ਵੀ ਮਹਿੰਗੀ ਹੋਣੀ ਸੀ, ਤੂੰ ਵੀ ਮਹਿੰਗਾ ਮੁੱਲ ਕਰਨਾ।
ਹਾਂ, ਕੱਲੇ ਵੈੜ ਦੇ ਸਿੰਗ ਸਿੰਗ ਕਰਕੇ ਆ ਜਾਤ ਬਰੀਡ ਬਹੁਤ ਆ ਇਹਦੀ ਵੀ।
ਬਰੀਡ ਬਹੁਤ ਹੈ, ਬੂਥੀ ਇਹਦੇ ਨਾਲੋਂ ਵੀ ਸੋਹਣੀ ਹੈ।
ਹਾਂ, ਇਹਦੇ ਨਾਲੋਂ ਵੀ ਸੋਹਣੀ, ਸਹੀ ਗੱਲ ਆ।
ਦੋਸਤੋ ਗੱਲ ਬਸ ਕੱਲੇ ਇੰਨਾ ਹੀ, ਕਿਸੇ ਨੇ ਸਿੰਗ ਨਹੀਂ ਦਿਖਾਏ। ਚਲੋ ਛੋਟੇ ਛੋਟੇ ਕਿਹੜਾ ਮਾਰਦੀ ਆ, ਗਾਂਹ ਨੂੰ ਬੱਚਾ ਵਧੀਆ ਦੇ ਜੂਗੀ, ਸੀਵਨ ਚੰਗਾ ਲਵਾ ਲਿਓ। ਤੇ ਆਹ ਘੋਨੀ ਆ, ਜੇ ਕਿਸੇ ਨੇ ਘੋਨੀ ਲੈਣੀ ਤਾਂ 2 ਨੰਬਰ ਤੇ ਆ ਜਾਓ। ਲੇਵਾ ਫਾੜੀ ਵਾਲਾ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਮੋਟਾ ਮੋਟਾ ਥਣ, ਸੀਲ ਇੰਨੀ ਕਿ ਭਾਵੇਂ ਜਵਾਕ ਚੋਈ ਆ। ਨਿੱਕਾ ਜਿਹਾ ਮੁੱਲ ਇਹਦਾ ਵੀ।
ਇਹਦਾ ਬਾਈ ਮੁੱਲ ਤਾਂ ਭਾਵੇਂ 70 75 ਕਿੰਨਾ ਕਰ ਲਗੇ, ਇਹ ਆਪਾਂ 67,000 ਚ ਮਾਨਤਾਨ ਕਰ ਦਾਂਗੇ।
ਸਹੀ ਆ। ਦੋਸਤੋ ਵੈੜ ਦੀ ਬਰੀਡ ਬਹੁਤ ਹੈ, ਨਵਾਂ ਹਾਣਾ, ਦੋ ਦੰਦ, ਚੰਗੀ ਜਰਸੀ ਲੈਣ ਦਾ ਚਾਹਵਾਨ ਹੋਵੇ ਬਾਈ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ। ਮਗਰ ਵੀ ਵੱਛੀ ਆ, 5-7 ਹਜ਼ਾਰ ਤਾਂ ਵੱਛੀ ਨਾਲ ਵਹਿੜ ਵੱਧ ਜਾਂਦੀ, ਤੁਹਾਨੂੰ ਵੀ ਪਤਾ। ਪਰ ਬੱਚਾ ਕੰਮ ਦਾ ਪੂਰਾ, ਇੱਕ ਤਾਂ ਹੁੰਦਾ ਨਾ ਬੱਚਾ ਵੀ ਵੱਛੀ ਵੀ ਆ ਤੇ ਨਾਂ ਦੀ ਵੱਛੀ ਆ, ਪਰ ਇਹ ਵੱਛੀ ਆ ਕੁਆਲਿਟੀ ਵਾਲੀ ਆ, ਵਧੀਆ ਵਹਿੜ ਰਲੂਗੀ। 2-3 ਨੰਬਰ ਤੇ ਆ ਜਾ।
ਇਹ ਬਾਈ ਸੂਆ ਤੀਜਾ ਵੀ ਦਿਨ ਹਜੇ ਮੰਨ ਗਿਆ ਵੀ 2-4 ਲਊਗੀ।
ਠੀਕ ਹੈ।
ਤੇ ਜਿੱਥੋਂ ਆਪਾਂ ਲਈ ਆ, ਆਪਾਂ ਨੂੰ 16-17 ਕਿਲੋ ਦੁੱਧ ਦੱਸਿਆ ਸੀ ਇਹਦਾ, ਵੀ ਇੰਨਾ ਕੁ ਮੰਨ ਗਈ ਆਪਾਂ ਲਈ ਆ।
ਸਹੀ ਹੈ। ਦੋਸਤੋ ਪਹਿਲੀ ਗੱਲ ਤਾਂ ਚੰਗੀ ਨਰੋਈ ਨਿੱਗਰ ਨਵਾਂ ਹਾਣ ਵੱਛੀ ਮਿਲਦੀ ਜਰਸੀ ਬਹੁਤ ਘੱਟ ਆ, ਤੇ ਉਦੋਂ ਉੱਤੇ ਮਗਰ ਵੱਛੀ ਹੋਵੇ ਤਾਂ ਉਦੋਂ ਵੀ ਚਾਂਸ ਘੱਟ ਹੈ। ਟਾਵੇਂ ਟੱਲੇ ਨਗਾ ਮਗਰੀ ਵੱਛੀਆਂ ਹੁੰਦੀਆਂ, ਕਹਿੰਦਾ ਤਾਂ ਹਰੇਕ ਆ ਵੱਛੀ ਹੋਵੇ, ਪਰ ਨਗ ਥੋੜੇ ਵੱਛੀਆਂ ਵਾਲੇ, ਜਿਵੇਂ ਇਹਦੇ ਥੱਲੇ ਵੱਛਾ ਉਹਦੇ ਮਗਰ ਵੱਛੀ ਆ। 16-17 ਕਿਲੋ ਦੁੱਧ ਦਿੱਤਾ ਇਹਨੇ ਪਿਛਲੇ ਸੂਏ, 16-17 ਹੀ ਮੰਨ ਲਿਓ। ਵਜਨ ਵੁਜਨ ਬਹੁਤ ਆ, ਲੇਵਾ ਫਿੱਟ ਫਿੱਟ ਆ, ਗੁਲਾਬੀ ਥਣ। ਇਹ ਤੁਸੀਂ ਤਿਆਰ ਹੀ ਮੰਨੋ, ਬਾਹਲੇ ਦਿਨ ਨਹੀਂ ਲੈਂਦੀ। ਜਿਹੜੇ ਹਿਸਾਬ ਨਾਲ ਇਹਦੇ ਹਾਵ ਭਾਵ ਜੇ ਲੱਗਦੇ ਆ ਵਹਿੜ ਦੇ, ਮੇਰੇ ਹਿਸਾਬ ਨਾਲ ਹੋ ਸਕਦਾ ਰਾਤ ਨੂੰ ਬੱਚਾ ਧਰ ਦੇ, ਹੋ ਸਕਦਾ ਆਥਣੇ ਧਰ ਦੇ, ਲੈ ਜੇ ਤਾਂ ਦਿਹਾੜੀ ਲੈ ਜੇ, ਤਿਆਰ ਆ। ਜਿਹੜੀ ਵਲ ਢਿੱਲ ਹੈਗੀ ਆ ਹਲਕੀ ਜੀ, ਇੰਨੀ ਕੁ ਤਾਂ ਫਿਰ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ।
ਇਹ ਥੋੜਾ ਜੀ ਜਿਹਾ ਲਾਗੀ ਤੜਕੇ ਤਾਂ ਵਹਿੜਾ ਐਂ ਲੱਗਦੀ ਜਿਵੇਂ ਸੂਗੀ, ਇਹ ਜੀ ਜਿਹਾ ਲਾਗੀ ਕਰਕੇ ਟਹਿ ਗਈ।
ਠੀਕ ਹੈ,
ਤੜਕੇ ਤਾਂ ਐਂ ਲੱਗਦੀ ਸੀ ਇਹ ਸੂਗੀ ਹੁਣ।
ਜਾਇਜ਼ ਮੁੱਲ ਇਹਦਾ ਵੀ।
ਇਹ ਬਾਈ 53,000 ਚ ਮਾਨਤਾਨ ਕਰ ਦਾਂਗੇ।
ਲਓ ਜੀ, ਨਿੱਕੇ ਨਿੱਕੇ ਭਾ, ਇੱਕ ਨੰਬਰ 55 ਦੀ, 3 ਨੰਬਰ 53 ਦੀ। 16-17 ਕਿਲੋ ਦੁੱਧ ਬਹੁਤ ਹੁੰਦਾ।
ਤੇ ਉਹ ਹਿਸਾਬ ਨਾਲ ਭਾਅ ਲੋਟ ਹੀ ਆ। ਇਹ ਮੁੰਡੇ ਦੇ ਮੁੱਲ ਹੁੰਦੇ ਹੀ ਜਾਇਜ਼ ਆ, ਕਿਹੜਾ ਕੋਈ ਅੱਜ ਪਹਿਲੀ ਵੀਡੀਓ ਬਣਾ ਰਹੇ ਆ, ਤੁਸੀਂ ਵੀਡੀਓ ਵੇਂਹਦੇ ਹੀ ਰਹਿੰਦੇ ਵੀਰ ਦੀਆਂ। ਜਮਾਂ ਜਾਇਜ਼ ਭਾਅ ਹੁੰਦੇ, ਕੋਈ ਭਕਾਈ ਜੀ ਵਾਲਾ ਮੁੱਲ ਨਹੀਂ ਕਰਦਾ ਹੁੰਦਾ। 10,000 15,000 ਉੱਤੇ ਰੱਖ ਲਓ ਤੇ ਬਾਅਦ ਚ ਭਕਾਈ ਕਰੀ ਜਾਵੇ ਅਗਲੇ ਨੇ ਅੱਧਾ ਘੰਟਾ, ਕੋਈ 5-500 ਪਾ ਕੇ ਵਧੀ ਜਾਓ, ਇਹ 5-500 ਪਾ ਕੇ ਥੱਲੇ ਨੂੰ ਤੁਰਿਆ ਆਊਗਾ। ਉਹ ਭਕਾਈ ਵਾਲਾ ਕੰਮ ਨਹੀਂ ਕਰਦਾ, ਵਿੱਚ ਛੋੜ ਛੱਪੇ ਵਾਲਾ ਕੰਮ ਹੀ ਹੁੰਦਾ, ਲੋਟ ਹੀ ਹੁੰਦੇ ਮੁੱਲ ਇਹਦੇ। ਜਿਵੇਂ 3 ਨੰਬਰ 53 ਦੀ ਜਮਾਂ ਜਾਇਜ਼ ਭਾਅ, 16-17 ਕਿਲੋ ਦੁੱਧ ਬਹੁਤ ਹੁੰਦਾ ਤੇ ਪਿਆ ਵੀ ਖੁੱਲਾ ਦੇਣਾ। 1 ਨੰਬਰ 55 ਦੀ ਤੇ ਆ 2 ਨੰਬਰ ਤਾਂ ਵਹਿੜ ਕੁਆਲਿਟੀ ਜੀ ਬਹੁਤ ਆ, ਹੋਰ ਕਿਸੇ ਦੇ ਘਰੇ ਖੜੀ ਹੁੰਦੀ, ਜਿਹੜੇ ਸੀਵਨ ਸੂਵਨ ਆਪਦੇ ਕੋਲੋਂ ਜੋੜ ਕੇ ਦੱਸਦੇ ਆ, ਤੇ ਅਗਲੇ ਨੇ ਚੰਗਾ ਜਿਹਾ ਸੀਵਨ ਦੱਸਣਾ ਸੀ ਸੈਕਸਡ ਤੇ ਚੰਗੇ ਮਗਰ ਸੀਵਨ ਦੀ ਵੱਛੀ ਦੱਸਣਾ ਸੀਗਾ, ਪਰ ਨਾ ਤਾਂ ਵੀਰ ਨੇ ਹਾਂ
ਗੱਲਾਂ ਵੇਖਦੀਆਂ, ਸਿੱਧੀ ਜੀ ਗੱਲ ਆ ਹਨਾ, ਆਪਾਂ ਨੂੰ ਉਹ ਜਿਹਾ ਕੰਮ ਹੈ ਨਹੀਂ ਸਪਲਾਈ ਦੇਣ ਵਾਲਾ। ਉਹ ਅਗਲਾ ਬਈ ਐਵੇਂ ਫਲਾਨਾ ਟੀਕਾ ਫੋਨ ਕੱਢ ਕੇ ਵੇਖਿਆ ਦਾ ਆਹ ਟੀਕੇ ਦੀ ਆ, ਇਹ ਜੀ ਹੁੰਦੀ ਆ, ਫੋਟੋ ਹੀ
ਹਾਂ ਹਾਂ, ਗੂਗਲ ਤੇ ਸਰਚ ਮਾਰ ਕੇ ਟੀਕੇ ਭਾਲ ਲੈਂਦੇ ਆ।
ਬਾਈ ਸਰਚਾਂ ਹੀ ਚੱਲੀ ਜਾਂਦੀਆਂ, ਫੋਟੋ ਹੀ ਮਿਲਾਈ ਜਾਣੀ ਆ ਵੀ ਆ ਐਂ ਜੀ ਲੱਗਦੀ, ਉਹਦੀ ਕਹਿ ਦੇਣਾ ਫਲਾਨੇ ਦੀ ਆ।
ਹਾਂ, ਫੋਟੋਆਂ ਮਿਲਾ ਲੈਣੀਆਂ। ਹਾਂ, ਆ ਗਰਲੈਂਡੋ ਦਾ ਕਿੰਨਾ ਚੱਲਿਆ, ਕਿਸੇ ਕੋਲੇ ਸੀਵਨ ਨਹੀਂ, ਲੈਣਾ ਨਹੀਂ ਦੇਣਾ ਨਹੀਂ, ਹਰੇਕ ਹੀ ਗਰਲੈਂਡੋ ਕਹਿੰਦਾ।
ਉਹ ਯਾਰ ਬਾਈ ਯਾਰ ਗੱਲ ਹੁਣ ਕੋਈ ਵੀ ਆ, ਹੁਣ ਮੰਨ ਲਾ ਆਹ ਵਹਿੜ ਵੇਚੀ ਅਗਲੇ ਨੇ, ਆਪਾਂ ਇਹਦਾ ਕੀ ਮੰਗ ਲਿਆ, ਜਾਇਜ਼ ਮੰਗ ਲਏ।
ਹਾਂ ਹਾਂ ਹੂੰ
ਹੁਣ ਅਗਲਾ ਇਹਦੇ ਜੇ ਆਪਾਂ ਕਹੀਏ 4000 ਟੀਕਾ ਲਾ ਗਿਆ, ਆਪਾਂ ਨੂੰ ਕਿੱਥੇ ਦੇ ਦੂਗਾ?
ਹਾਂ
ਜਿਹਨੇ ਵੇਚਣੀ ਆ ਬਾਈ, ਕੌਣ ਨਹੀਂ 500 ਤੋਂ ਵੱਧ ਟੀਕਾ ਲਾਉਂਦਾ ਉਹ ਅਗਲਾ।
ਹਾਂ, ਨਹੀਂ ਲਾਉਂਦਾ, ਇਹ ਤਾਂ ਗੱਲ ਹੈਗੀ ਆ
ਆਪਾਂ ਕਹਿ ਦਿੰਦੇ ਆ ਹੁਣ 5000 ਦਾ ਟੀਕਾ ਚੰਗਾ ਲਵਾ ਕੇ ਕੌਣ ਆਪਾਂ ਨੂੰ ਵੇਚ ਦੂ?
ਜੀ। ਕੋਈ ਨਹੀਂ ਦਿੰਦਾ, ਜਿਹਨੇ ਚੰਗਾ ਲਵਾਇਆ ਵਾ 5000 ਦਾ, ਉਹਨੇ ਰੱਖਣਾ ਹੁੰਦਾ ਬੱਚਾ ਘਰੇ,
ਬਾਈ? ਉਹਨੇ ਬੱਚੇ ਰੱਖਣਾ ਤਾਂ ਹੀ ਅਗਲੇ ਨੇ ਚੰਗਾ ਟੀਕਾ ਲਵਾਇਆ।
ਤਾਂ ਹੀ ਚੰਗਾ ਲਵਾਇਆ।
ਹੁਣ ਮੈਂ ਉਹ ਵਹਿੜ ਘਰੇ ਰੱਖੀ ਆ, ਵੇਚੀ ਆ, ਤੇ ਉਹਦੇ ਗੱਲ ਸੁਣਦਾ ਮੈਂ 300 ਦਾ ਟੀਕਾ ਭਰਾਇਆ, ਆਪਾਂ ਨੂੰ ਕਿਹੜਾ ਕੋਈ ਉਹਦੀ ਵੇਚਣ ਦੀ ਆ?
ਹਾਂ ਹੂੰ ਹਾਂ ਹਾਂ, ਸਹੀ ਗੱਲ ਆ।
ਰਹਿ ਜੇ ਆਪਾਂ ਕੀ ਕਰਨਾ ਉਹਦਾ? ਉਹ ਬਾਈ ਕੋਈ ਨਹੀਂ ਬਣਾਉਂਦਾ, ਉਹ ਤਾਂ ਬਸ ਆਏਂ ਆ ਵੀ ਜਿੰਨਾ ਟੀਕਾ ਚੰਗਾ ਦੱਸਣਾ ਉਹਦਾ ਥੋੜਾ ਜਿਹਾ ਕੰਮ ਕਰੜਾ ਹੋਈ ਜਾਣਾ।
ਹਾਂ, 8-10 ਹਜ਼ਾਰ ਮੁੱਲ ਤਾਂ ਜਾ ਵੜਦਾ, ਅਗਲਾ ਭੱਜ ਕੇ ਲੈ ਲੈਂਦਾ।
ਉਹ ਯਾਰ ਬਾਈ ਗੱਲ ਸੁਣਦਾ, ਹੁਣ ਆਪਾਂ ਇਹਦਾ ਕਹਿੰਦੇ ਫਲਾਨੇ ਟੀਕੇ ਦੀ ਆ, 2 ਮਿੰਟੇ ਵੇਚਣੀ, ਮੈਂ ਕਹਿਣਾ ਵੱਛੀ ਵੇਖਣ ਨੂੰ ਚੰਗੀ ਲੱਗਦੀ ਆ, ਤੇ ਨਫਾ ਹੀ ਭਾਵੇਂ 10 ਵੱਧ ਮੰਗ ਲਏ, 75 ਦੀ ਮੰਗ ਲੈਂਦੇ ਤਾਂ ਹੀ ਵਿਕਣੀ ਸੀ।
ਹਾਂ ਹੂੰ ਹੂੰ ਹਾਂ, ਸਹੀ ਗੱਲ ਹੈ ਦੋਸਤੋ। ਇਹ ਗੱਲਾਂ ਹੁੰਦੀਆਂ ਸਾਫ ਸੁਥਰੇ ਬੰਦਿਆਂ ਦੀਆਂ। ਕਹਿਣ ਨੂੰ ਤਾਂ ਵੀਰ ਵੀ ਕਹੀ ਜਾਂਦਾ, ਮੈਂ ਤਾਂ ਪਹਿਲਾਂ ਹੀ ਕਹਿਤਾ ਕਿ 10,000 ਮੁੱਲ ਵੱਧ ਜਾਣਾ ਸੀਗਾ। ਸੈਕਸਡ ਸੀਵਨ ਦੀ ਮਗਰ ਵੱਛੀ ਦੱਸ ਦੇਣੀ ਸੀ, ਚੰਗੇ ਸੀਵਨ ਦੀ ਆਪ ਵੈੜ ਦੱਸ ਦੇਣੀ ਸੀ, ਸੋਹਣੀ ਹੈਗੀ ਆ, ਰਾਜੀ ਹੈਗੀ ਆ, ਤੇ ਅਗਲੇ ਨੇ ਮੰਨ ਵੀ ਲੈਣੀ ਸੀ। ਪਰ ਝੂਠ ਝੂਠ ਹੀ ਹੁੰਦਾ, ਇਮਾਨਦਾਰੀ ਨਾਲ ਸਾਫ ਸੁਥਰਾ ਕੰਮ ਕਰਨਾ ਚਾਹੀਦਾ। ਨਰਮ ਜਿਹਾ ਮੁੰਡਾ, ਜਾਇਜ਼ ਜੇ ਭਾਅ ਨਾਲ ਪਸ਼ੂ ਸੇਲ ਕਰਦਾ, ਰੈਗੂਲਰ ਹੀ ਜਾਨਵਰ ਆਉਂਦੇ ਆ, ਤੁਸੀਂ ਸਾਰੇ ਜਾਣਦੇ ਹੀ ਆ। ਬਾਕੀ ਜਦੋਂ ਫੋਨ ਲਾਓਗੇ, ਵੀਰ ਨਾਲ ਗੱਲਾਂ ਕਰੋਗੇ, ਵੀਰ ਦੇ ਘਰੇ ਆ ਕੇ ਪਸ਼ੂ ਦੀ ਤਸੱਲੀ ਕਰੋਗੇ ਤੇ ਵੀਰ ਦਾ ਵੀ ਤੁਹਾਨੂੰ ਪਤਾ ਲੱਗ ਹੀ ਜਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।